ਰਿਸ਼ਵਤਖੋਰੀ ਵਿੱਚ ਫਸੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਹੜਤਾਲ ਕਰਨ ਵਾਲਿਆਂ ਨਾਲ ਅਸੀਂ ਕਦੇ ਵੀ ਸਮਝੌਤਾ ਨਹੀਂ ਕਰਾਂਗੇ। ਇਹ ਜ਼ਿਕਰ C M ਮਾਨ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ ਵਿਰੁੱਧ ਅਸੀਂ ਜ਼ੀਰੋ ਟਾਲਰੈਂਸ ਨੀਤੀ ਤਹਿਤ ਕੰਮ ਕਰ ਰਹੇ ਹਾਂ। ਕਿਸੇ ਵੀ ਭ੍ਰਿਸ਼ਟ ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ, ਚਾਹੇ ਕੋਈ ਵੀ ਹੋਵੇ।
ਤਹਿਸੀਲਦਾਰ ਕੀ ਬਣਿਆ ਫਿਰ? ਤਹਿਸੀਲਦਾਰਾਂ ਬਾਰੇ ਕੀ ਕਹੂੰਗਾ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ? ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ ਤੁਹਾਡੇ ਨਾਲ ਆ, ਜਮਾ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ aam aadmi party ਦੇ ਸਿਪਾਹੀ ਆ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਆ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ, ਕੁਝ ਨਹੀਂ ਬੋਲੇ ਕਿਉਂਕਿ ਕਈ ਨਹੀਂ ਬੋਲਣ ਨੂੰ ਕੁਝ।
ਰਿਸ਼ਵਤਖੋਰੀ ਵਿੱਚ ਫਸੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਹੜਤਾਲ ਕਰਨ ਵਾਲਿਆਂ ਨਾਲ ਅਸੀਂ ਕਦੇ ਵੀ ਸਮਝੌਤਾ ਨਹੀਂ ਕਰਾਂਗੇ। ਇਹ ਜ਼ਿਕਰ C M ਮਾਨ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ ਵਿਰੁੱਧ ਅਸੀਂ ਜ਼ੀਰੋ ਟਾਲਰੈਂਸ ਨੀਤੀ ਤਹਿਤ ਕੰਮ ਕਰ ਰਹੇ ਹਾਂ। ਕਿਸੇ ਵੀ ਭ੍ਰਿਸ਼ਟ ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ, ਚਾਹੇ ਕੋਈ ਵੀ ਹੋਵੇ।
ਤਹਿਸੀਲਦਾਰ ਕੀ ਬਣਿਆ ਫਿਰ?
ਤਹਿਸੀਲਦਾਰਾਂ ਬਾਰੇ ਕੀ ਕਹੋਗੇ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ ਤੁਹਾਡੇ ਨਾਲ ਆ, ਜਮਾ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਹਾਂ ਕਿਉਂਕਿ ਅਸੀਂ aam aadmi party ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਹਾਂ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ, ਕੁਝ ਨਹੀਂ ਬੋਲੇ, ਕਿਉਂਕਿ ਕਈ ਨਹੀਂ ਬੋਲਣ ਨੂੰ ਕੁਝ।